ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਬੱਚੇ ਦੀ ਅਫਗਾਨੀ ਸਲਵਾਰ ਬਣਾ ਰਹੇ ਹਾਂ, ਛੋਟੇ ਬੱਚੇ ਦੀ, ਦਸ ਕੁ ਸਾਲ ਦਾ ਬੱਚਾ ਹੈ। ਤੇ ਇਦਾਂ ਹੀ ਆਪਾਂ ਵੱਡੇ ਬੱਚੇ ਦੀ ਵੀ ਬਣਾ ਸਕਦੇ ਹਾਂ, ਆਪਣੀ ਵੱਡਿਆਂ ਦੀ ਵੀ ਸਲਵਾਰ ਇਦਾਂ ਹੀ ਕਟਿੰਗ ਕਰਨੀ ਹੈ। ਬਸ ਆਈਡੀਆ ਹੈ ਕਿ ਲੈਂਥ ਆਪਾਂ ਵੱਡੀ ਛੋਟੀ ਕਰ ਲੈਣੀ ਹੈ, ਜਿੱਦਾਂ ਆਪਾਂ ਬਣਾ ਰਹੇ ਹਾਂ। ਤੇ ਤੁਹਾਨੂੰ ਦੱਸਦੇ ਹਾਂ ਮੇਜ਼ਰਮੈਂਟ ਕਿੱਦਾਂ ਇਹਦਾ ਲੈਣਾ ਹੈ। ਹਾਂਜੀ, ਇਹ ਦੇਖੋ, ਇਹਨਾਂ ਦੀ ਨਾ ਪੈਂਤੀ ਇੰਚ ਸਲਵਾਰ ਬੱਚੇ ਦੀ ਰੈਡੀ ਰੱਖਣੀ ਆਪਾਂ। ਇਹ ਆਪਾਂ ਉੱਪਰੋਂ ਨਾ ਇਦਾਂ ਚਾਰ ਇੰਚ ਬੈਲਟ ਛੱਡ ਦੇਣੀ। ਚਾਰ ਇੰਚ ਬੈਲਟ ਸਿਰਫ ਆਪਾਂ ਰੈਡੀ ਛੱਡਣੀ ਹੈ, ਕਟਿੰਗ 'ਚ ਆਪਾਂ ਬੈਲਟ ਛੇ ਇੰਚ ਲੈਣੀ ਹੈ, ਠੀਕ ਆ। ਇੱਥੋਂ ਹਾਫ ਇੰਚ ਆ ਜਾਣਾ ਜਿਹੜਾ ਆਪਾਂ ਬੈਲਟ 'ਚ ਮਾਰਜਨ ਰੱਖਣਾ ਕਿ ਸਿਲਾਈ ਲਈ ਆਣਾ। ਇੱਥੋਂ ਚਾਰ ਇੰਚ ਰੱਖ ਕੇ ਪੈਂਤੀ ਇੰਚ ਰੈਡੀ ਰੱਖਣੀ ਆ ਤੇ ਆਪਾਂ ਇੱਕ ਇੰਚ ਘੱਟ ਰੱਖਾਂਗੇ, ਚੌਂਤੀ ਇੰਚ ਇਹਦੀ ਨਿਸ਼ਾਨੀ ਲਗਾਵਾਂਗੇ, ਕਿਉਂਕਿ ਆਪਾਂ ਨੀਚੋਂ ਇੱਕ ਡੇਢ ਇੰਚ ਦੀ ਮੂਰੀ ਵੀ ਰੱਖਣੀ ਆ ਰੈਡੀ ਹੋਣ ਲਈ। ਇੱਥੋਂ ਆਪਾਂ ਉਹਨਾਂ ਸਕੇਲ ਨਾਲ ਨਿਸ਼ਾਨੀ ਲਾ ਲਾਂਗੇ ਚੌਂਤੀ ਇੰਚ ਦੀ, ਠੀਕ ਆ। ਇਹ ਆਪਣੀ ਹੋ ਗਈ। ਹੁਣ ਆਪਾਂ ਇੱਥੋਂ ਮੂਰੀ ਰੱਖਣੀ ਹੈ ਬੱਚੇ ਦੀ। ਮੂਰੀ ਤੇ ਆਪਾਂ ਤਿਆਰ ਕਰਨੀ ਹੈ ਪੰਜ ਪੰਜ ਇੰਚ ਮੂਰੀ ਤਿਆਰ ਕਰਨੀ ਆ। ਆਪਾਂ ਆਪਣੀ ਮਰਜ਼ੀ ਹੈ, ਜਿੰਨਾ ਵੀ ਨੀਚੇ ਪਲੇਟਸ ਪਾਣੇ ਆ, ਜਿੰਨੇ ਵੀ ਓਨਾ ਰੱਖ ਸਕਦੇ ਆ। ਜਿਸ ਤਰ੍ਹਾਂ ਪੰਜ ਪਾਣੇ ਆ ਤੇ ਆਪਾਂ ਇਹਦਾ ਡਬਲ ਲੈ ਸਕਦੇ ਆ, ਦਸ ਲੈ ਸਕਦੇ ਆ, ਬਾਰਾਂ ਲੈ ਸਕਦੇ ਆ, ਪਰ ਮੈਂ ਬੱਚੇ ਦਾ ਥੋੜੀ ਜਿਹੀ ਖੁੱਲੇ ਵਧੀਆ ਢੰਗ ਨਾਲ ਪਲੇਟ ਪਾਵਾਂਗੇ, ਇਸ ਲਈ ਮੈਂ ਇੱਥੋਂ ਆ ਚੌਦਾਂ ਇੰਚ ਲਿਆ ਏ, ਠੀਕ ਆ, ਚੌਦਾਂ ਇੰਚ ਲਿਆ। ਇਹਦੀ ਆਪਾਂ ਜਿਹੜੀ ਐਕਸਟਰਾ ਨੀਚੇ ਕੱਪੜਾ ਹੈ ਨਾ ਬਚਿਆ ਹੋਇਆ, ਇਹਨੂੰ ਆਪਾਂ ਇਦਾਂ ਵੱਧ ਹੀ ਲੈਣਾ ਹੈ। ਇਹਦੀ ਕਟਿੰਗ ਆਪਾਂ ਨੀਚਿਓਂ ਇਦਾਂ ਕਰਨੀ ਹੈ, ਦੇਖੋ, ਇਧਰੋਂ ਇੱਥੇ ਰੱਖ ਕੇ ਤੇ ਇਧਰੋਂ ਪੂਰੇ ਕਿਨਾਰੇ ਤੇ, ਤਾਂ ਕਿ ਇਹਦੀ ਨਾਲੀ ਨੂੰ ਖਿੱਚ ਨਾ ਪਵੇ। ਇਸ ਤਰ੍ਹਾਂ ਕਰਕੇ ਇਹਦੀ ਕਟਿੰਗ ਕਰਨੀ ਹੈ। ਇਹ ਨਾ ਇੱਕ ਡੇਢ ਇੰਚ ਐਕਸਟਰਾ ਰੱਖੀਦਾ ਹੈ, ਇਹਦੀ ਨਾਲੀ ਉੱਪਰ ਨੂੰ ਖਿੱਚ ਨਾ ਪਵੇ, ਠੀਕ ਆ। ਹੁਣ ਇਹ ਤੋਂ ਬੱਚੇ ਦਾ ਆਸਣ ਲੈ ਲਾਂਗੇ। ਇੱਥੋਂ ਆਪਾਂ ਨੌਂ ਇੰਚ ਬੱਚੇ ਦਾ ਆਸਣ ਰੱਖ ਲੈਂਦੇ ਆ, ਠੀਕ ਆ। ਉੱਪਰ ਬੈਲਟ ਵੀ ਆ ਜਾਣੀ ਹੈ ਐਦਾਂ। ਬਸ ਤੇਰਾਂ ਆਪਾਂ ਨੂੰ ਗਿਆਰਾਂ ਸਾਢੇ ਗਿਆਰਾਂ ਰੈਡੀ ਰਹਿ ਜਾਏਗਾ। ਉੱਪਰ ਵੀ ਬੈਲਟ 'ਚ ਕੱਪੜਾ ਆ ਜਾਏਗਾ, ਇੱਥੋਂ ਵੀ ਆਸਣ ਦੀ ਸਿਲਾਈ ਆ ਜਾਏਗੀ। ਹੁਣ ਆਪਾਂ ਇਹਦੇ ਨਾਲ ਸ਼ੇਪ ਪੱਟੀ ਨਾਲ ਨਿਸ਼ਾਨੀ ਲਗਾ ਲਾਂਗੇ ਇੱਥੇ।
ਜਿਹੜੀ ਆਪਾਂ ਵੱਡਿਆਂ ਦੀ ਬਣਾਉਂਦੇ ਆ, ਉਹਨਾਂ ਦੀ ਆਪਾਂ ਇਦਾਂ ਇਹਦੇ ਵਿੱਚ ਮਿਆਨੀ ਵੀ ਪਾ ਸਕਦੇ ਆ, ਇਦਾਂ ਕਰਕੇ, ਜਿਵੇਂ ਆਪਾਂ ਫੋਲਡ ਕਰਕੇ ਪਹਿਲਾਂ ਪਾਉਂਦੇ ਹੁੰਦੇ ਸੀ ਨਾ, ਇਦਾਂ। ਇਹਨੂੰ ਇੱਥੋਂ ਮਿਆਨੀ ਦੀ ਸ਼ੇਪ ਦੇ ਕੇ ਜਿਨ੍ਹਾਂ ਨੇ ਵੱਡਿਆਂ ਨੇ ਆਪਣੀ ਸਲਵਾਰ ਬਣਾਉਣੀ ਆ, ਉਹਨਾਂ ਨੇ ਇੱਥੋਂ ਇਦਾਂ ਇਹ ਵਾਲੀ ਮਿਆਨੀ ਵੀ ਲਗਾ ਸਕਦੇ ਆਪਾਂ, ਤਾਂ ਕਿ ਆਪਣੀ ਇੱਥੋਂ ਨਾਲ ਹੀ ਥੋੜੀ ਹੋਰ ਲੈਂਥ ਹੋ ਜਾਵੇ, ਖਿੱਚ ਨਾ ਪਵੇ। ਇਹ ਬੱਚੇ ਦੀ ਆ, ਇਸ ਕਰਕੇ ਇਹਦੇ ਵਿੱਚ ਮਿਆਨੀ ਆਪਾਂ ਨਹੀਂ ਦੇਵਾਂਗੇ। ਇਹਨੂੰ ਆਪਾਂ ਥੋੜੀ ਜਿਹੀ ਇੱਦਾਂ ਫਰੰਟ ਤੋਂ ਵੀ ਇਹਦੀ ਕਟਿੰਗ ਕਰਾਂਗੇ ਤਾਂ ਜੋ ਸਲਵਾਰ ਪੌਂਚੇ ਦੇ ਉੱਪਰ ਨਾ ਡਿੱਗੇ। ਇੱਦਾਂ ਹਾਫ ਇੰਚ ਦੀ ਇੱਥੇ ਆਪਾਂ ਕਟਿੰਗ ਕਰਾਂਗੇ ਇਹਨੂੰ, ਠੀਕ ਆ। ਇੱਦਾਂ ਦੇਖੋ, ਫੋਰ ਫੋਲਡ ਕੀਤੀ ਹੋਈ ਸੀ, ਇਹ ਬੰਦ ਵਾਲੀ ਸਾਈਡ ਆ, ਇਹ ਖੁੱਲੀ ਵਾਲੀ ਸਾਈਡ ਇੱਧਰ ਰੱਖਣੀ ਆਪਾਂ, ਆਸਣ ਵਾਲੀ ਸਾਈਡ। ਦੇਖੋ, ਇਹ ਫੋਰ ਫੋਲਡ ਕੀਤੇ ਹੋਇਆ ਕੱਪੜਾ। ਇਹ ਆਪਾਂ ਬਸ ਇੱਦਾਂ ਆਪਣੀ ਸਲਵਾਰ ਕੱਟੀ ਗਈ ਆ। ਹੁਣ ਇਹਨੂੰ ਆਪਾਂ ਇੱਦਾਂ ਨਾਰਮਲ ਸਲਵਾਰ ਦੀ ਤਰ੍ਹਾਂ ਇਹ ਆਸਣ ਜੋੜ ਲਾਂਗੇ ਦੋਨਾਂ ਦੇ। ਆਸਣ ਜੋੜ ਕੇ ਫਿਰ ਨੀਚੇ ਤੁਹਾਨੂੰ ਪਲੇਟਸ ਪਾਣੇ ਦੱਸਾਂਗੇ ਕਿੱਦਾਂ ਪਾਣੇ, ਤੇ ਉੱਪਰ ਬੈਲਟ ਜੜ ਦੇਣੀ। ਇਹਦੀ ਬੈਲਟ ਕਟਿੰਗ ਕੀਤੀ ਹੋਈ ਆ, ਇਹ ਦੇਖੋ, ਇਹ ਆਪਾਂ ਬੱਚੇ ਦੀ ਬੈਲਟ ਕਟਿੰਗ ਕੀਤੀ ਹੋਈ ਆ, ਸਾਢੇ ਪੰਜ ਪੌਣੇ ਛੇ ਆ, ਠੀਕ ਆ। ਇੰਨੀ ਆ ਜਾਣੀ ਆ ਅਠਾਰਾਂ ਇੰਚ। ਇੱਥੋਂ ਨੀਚੇ ਆਪਾਂ ਡੇਢ ਇੰਚ ਦੀ ਪੱਟੀ ਲਗਾਵਾਂਗੇ ਪੌਂਚੇ ਦੀ ਰੈਡੀ ਕਰਕੇ, ਉਹਦੇ ਵਿੱਚ ਲੈਸ ਦੇ ਕੇ, ਠੀਕ ਆ। ਫਿਰ ਤੁਹਾਨੂੰ ਰੈਡੀ ਕਰਦੇ ਹੋਏ ਆ ਸਲਵਾਰ ਦਿਖਾਉਂਦੇ ਆ ਮਸ਼ੀਨ ਤੇ। ਦੇਖੋ ਨਾ, ਆਪਾਂ ਇਹਨੂੰ ਸਟਿਚ ਕਰਨ ਲੱਗੇ ਆ। ਪਹਿਲਾਂ ਆਪਾਂ ਇਹਨਾਂ ਦੇ ਆਸਣ ਜੋੜ ਲਾਂਗੇ ਇਦਾਂ। ਆਸਣ ਜੋੜ ਲਏ, ਦੇਖੋ ਇਹ ਇਦਾਂ ਆਪਾਂ, ਠੀਕ ਹੈ। ਦੇਖੋ, ਇਦਾਂ ਆਪਾਂ ਦੋਨੇ ਆਸਣ ਜੋੜ ਲਏ। ਹੁਣ ਆਪਾਂ ਇਹਨੂੰ ਬੈਕ ਸਾਈਡ ਤੇ ਪਹਿਲਾਂ ਇੱਕ ਪਲੇਟ ਪਾਵਾਂਗੇ ਛੋਟੇ ਵਾਲਾ, ਜਿਹੜਾ ਆਪਾਂ ਬੈਲਟ ਲਗਾਉਣ ਲੱਗੇ ਹਾਂ, ਹਰ ਇੱਕ ਸਲਵਾਰ ਤੇ ਲਗਾਈਦਾ ਹੈ। ਹੁਣ ਇਹਦੀ ਬੈਲਟ ਆਪਾਂ ਇੱਦਾਂ ਬੈਲਟ ਆਪਾਂ ਸੀਨਾ ਲਗਾ ਕੇ ਰੈਡੀ ਕਰ ਲਈ ਹੈ, ਠੀਕ ਆ। ਹੁਣ ਇਹਨੂੰ ਆਪਾਂ ਇੱਦਾਂ ਫੋਲਡ ਕਰਕੇ ਇਹਦੇ ਇੱਥੇ ਸੈਂਟਰ 'ਚ ਇੱਕ ਕੱਟ ਲਗਾ ਦਾਂਗੇ। ਜਿਵੇਂ ਪਹਿਲਾਂ ਵੀ ਆਪਾਂ ਜਿਹੜਾ ਪਲੇਟ ਵਾਲਾ ਪਲਾਜ਼ੋ ਬਣਾਇਆ ਸੀ, ਉਹ 'ਚ ਵੀ ਬੈਲਟ ਲਗਾਣੀ ਦੱਸੀ ਹੋਈ ਕਿ ਕਿੱਦਾਂ ਬੈਲਟ ਲਗਾਣੀ ਆ। ਹੁਣ ਆਪਾਂ ਇੱਕ ਪਾਰਟ ਇਹਦਾ ਲੈ ਲੈਣਾ ਇੱਦਾਂ ਸਿਲਾਈ ਵਾਲਾ, ਜਿੱਥੇ ਸਿਲਾਈ ਲਗਾਈ ਹੋਈ ਹੈ ਨਾ, ਸੈਂਟਰ ਪਾਰਟ ਇਹਦੇ ਵਿੱਚ ਇੱਦਾਂ ਰੱਖ ਕੇ ਸਿਲਾਈ ਦਾ, ਜਿੱਥੇ ਆਪਾਂ ਕੱਟ ਲਗਾਇਆ ਹੋਇਆ ਹੈ ਦੇਖੋ, ਇਹ ਉੱਥੋਂ ਆਪਾਂ ਸਿਲਾਈ ਲਗਾਣੀ, ਇੱਥੋਂ ਆਪਾਂ ਸਿਲਾਈ ਲਗਾਣੀ ਸ਼ੁਰੂ ਕਰਨੀ ਆ। ਇਹ ਵਾਲਾ ਇੱਦਾਂ ਪਲੇਟਸ ਦੇ ਵਿੱਚ ਸੈਂਟਰ ਆਉਣਾ ਚਾਹੀਦਾ ਇਹ ਵਾਲੀ ਸਿਲਾਈ ਦਾ। ਇਹ ਦੇਖੋ ਦੂਜਾ ਕੱਟ ਆ ਗਿਆ, ਦੂਜੇ ਕੱਟ ਤੱਕ ਆਪਾਂ ਸੀਨ ਲਗਾ ਲੈਣੀ। ਇੱਕ ਕੱਟ ਤੋਂ ਸ਼ੁਰੂ ਕਰਕੇ ਦੂਜੇ ਕੱਟ ਤੱਕ ਇੱਦਾਂ ਦੇਖੋ, ਇੱਦਾਂ ਬੈਲਟ ਜੋੜ ਦਿੱਤੀ ਆਪਾਂ। ਇਹ ਕੱਟ ਤੋਂ ਸ਼ੁਰੂ ਕੀਤੀ, ਠੀਕ ਆ, ਤੇ ਆਪਾਂ ਇਸ ਤਰ੍ਹਾਂ ਦੂਜੇ ਕੱਟ ਤੱਕ ਸਿਲਾਈ ਖਤਮ ਕਰਤੀ। ਹੁਣ ਆਪਾਂ ਫਰੰਟ ਦੇ ਪਲੇਟਸ ਲਗਾਵਾਂਗੇ। ਜਿੰਨਾ ਕੱਪੜਾ ਹੈ ਆਪਾਂ ਉਸ ਅਕੋਰਡਿੰਗ ਪਲੇਟ ਲਗਾ ਦੇਣੀ ਆ। ਜੇ ਇੱਦਾਂ ਨਹੀਂ ਸਮਝ ਆਉਂਦੀ ਕਿੰਨੇ ਪਲੇਟ ਲਗਾਣੇ ਆ, ਤੇ ਜਿਹੜਾ ਬਚਿਆ ਹੋਇਆ ਬੈਲਟ ਲਗਾਈ ਦਾ ਹਿੱਸਾ ਆਪਣਾ ਬਾਕੀ, ਉਹ ਮੇਜ਼ਰਮੈਂਟ ਕਰ ਲੈਣਾ ਕਿ ਕਿੰਨੇ ਇੰਚ ਬਚਿਆ ਹੋਇਆ ਹੈ। ਓਨੇ ਇੰਚ ਇੱਥੇ ਅੱਗੇ ਇੱਕ ਸਾਈਡ ਜਾਂ ਦੋਨੇ ਸਾਈਡ ਮਿਲਾ ਕੇ ਪਲੇਟ ਲਗਾ ਲੈਣੀ ਆ ਤੁਸੀਂ, ਕਿ ਦੋਨੇ ਸਾਈਡ ਮਿਲਾ ਕੇ ਬਚਿਆ ਹੋਇਆ ਬੈਲਟ ਦਾ ਹਾਫ ਪਾਰਟ ਇੱਥੇ ਅਟੈਚ ਹੋ ਜਾਵੇ, ਠੀਕ ਹੈ। ਇਹ ਜਿਹੜਾ ਆਪਣੇ ਪੌਂਚੇ ਤੇ ਆਪਾਂ ਸੈਂਟਰ ਵਾਲੇ ਤੇ ਕੱਟ ਲਗਾਇਆ ਸੀਗਾ, ਜਿੱਥੋਂ ਆਪਾਂ ਕਿ ਅੱਗੋਂ ਕਾਟ ਲਗਾਈਏ ਜਿੱਥੇ ਸਲਵਾਰ ਉੱਪਰ ਨਾ ਡਿੱਗਦੀ ਹੋਵੇ, ਇਹ ਸੈਂਟਰ ਆ, ਇਹ ਸੈਂਟਰ ਚੁੱਕ ਕੇ ਇੱਥੋਂ ਪਲੇਟ ਜ਼ਰੂਰ ਲਗਾਉਣਾ ਤਾਂ ਜੋ ਇਹਦੇ ਨਾਲ ਆਪਣੀ ਪੌਂਚਾ ਇੱਧਰ ਉੱਧਰ ਨੂੰ ਘੁੰਮੇਗਾ ਨਹੀਂ।
ਆ ਦੇਖੋ, ਜਿਵੇਂ ਆਪਾਂ ਹਾਫ ਚ ਪਲੇਟ ਪਾਏ ਆ ਨਾ ਇੰਨੇ, ਇੱਦਾਂ ਆਪਾਂ ਜਿਹੜੀ ਆਹ ਬਚੀ ਹੋਈ ਬੈਲਟ ਅੱਗੋਂ ਕੱਟ ਤੋਂ ਅੱਗੋਂ ਇੱਥੋਂ ਸਿਲਾਈ ਤੱਕ ਆਪਾਂ ਚੈੱਕ ਕਰ ਲੈਂਦੇ ਹਾਂ ਇੱਦਾਂ ਕਿ ਆ ਸੈਂਟਰ ਤੱਕ ਇੱਦਾਂ ਇੱਕ ਸਾਈਡ ਤੇ ਆ ਰਹੀ ਹੈ ਪੂਰੀ। ਦੇਖੋ, ਆਪਣੀ ਇੱਕ ਸਾਈਡ ਤੇ ਇੱਦਾਂ ਪੂਰੀ ਬੈਲਟ ਆ ਰਹੀ ਆ, ਠੀਕ ਆ। ਹੁਣ ਆਪਾਂ ਇਹਨੂੰ ਇੱਦਾਂ ਲਗਾ ਦਾਂਗੇ ਤੇ ਇੱਧਰਲੀ ਸਾਈਡ ਵੀ ਇਹਦੇ ਓਪੋਜ਼ਿਟ, ਦੂਜੀ ਸਾਈਡ ਵੀ ਇੱਦਾਂ ਇਹਦੇ ਓਪੋਜ਼ਿਟ ਪਲੇਟ ਪਾ ਕੇ ਇਹਨੂੰ ਬੈਲਟ ਨੂੰ ਰੈਡੀ ਕਰ ਲਾਂਗੇ, ਠੀਕ ਆ। ਆ ਦੇਖੋ, ਇੱਦਾਂ ਆਪਾਂ ਨਾ ਬੈਲਟ ਉੱਪਰ ਪਲੇਟਸ ਪਾ ਕੇ ਬੈਲਟ ਰੈਡੀ ਕਰ ਲਈ ਹੈ। ਇਹ ਫਰੰਟ ਸਾਈਡ ਆ, ਇਹ ਬੈਕ ਸਾਈਡ, ਇੱਦਾਂ ਬੈਕ ਸਾਈਡ ਤੇ ਇਹ ਵਾਲੇ ਦੋ ਪਲੇਟ ਪਾਣੇ। ਹੁਣ ਇਹਦੇ ਉੱਪਰ ਆਪਾਂ ਇੱਦਾਂ ਇਲਾਸਟਿਕ ਪਾ ਦਾਂਗੇ, ਠੀਕ ਆ। ਇਲਾਸਟਿਕ ਪਾ ਕੇ ਤੇ ਫਿਰ ਆਪਾਂ ਨੀਚੇ ਇਹਨੂੰ ਫੋਲਡਿੰਗ ਕਰਦੇ ਆ ਕਿ ਇਹਦੇ ਪੌਂਚੇ ਤੇ ਜਿਹੜੀ ਪਲੇਟਸ ਪਾਣੀ। ਹੁਣ ਜਿਹੜੀ ਤੇ ਇੱਧਰਲੀ ਸਾਈਡ ਆ ਦੇਖੋ, ਹਨਾ, ਇਹ ਵਾਲੇ ਜਿਹੜੇ ਇੱਧਰ ਨੂੰ ਪਲੇਟਸ ਆਏ ਹੋਏ ਆ, ਇਹ ਆਪਾਂ ਪੌਂਚੇ ਤੇ ਵੀ ਇੱਧਰ ਨੂੰ ਹੀ ਪਾਵਾਂਗੇ ਇੱਦਾਂ, ਦੇਖੋ ਇੱਧਰ ਨੂੰ, ਕਿਉਂਕਿ ਇਹਦੇ ਉੱਪਰ ਵੀ ਇੱਧਰ ਨੂੰ ਜਿਹੜੀ ਸਾਈਡ ਬੈਲਟ ਦੇ ਪਲੇਟ ਆਪਾਂ ਲਗਾਏ ਹੋਏ ਆ, ਉਹੀ ਸਾਈਡ ਇਹਦੀ ਨੀਚੇ ਵੀ ਲਗਾਣੀ। ਇਹਦੇ ਇੱਧਰ ਨੂੰ ਤੇ ਇਹਦੇ ਇੱਧਰ ਨੂੰ ਆਪੋਜ਼ਿਟ ਇੱਕ ਦੂਜੇ ਦੇ ਪਲੇਟਸ ਪਾਵਾਂਗੇ ਆਪਾਂ। ਇੱਥੋਂ ਦੇਖੋ, ਇੱਥੋਂ ਆਪਾਂ ਨਾਲੀ ਦੀ ਸੀਨ ਲਗਾਉਣ ਲਈ ਇੱਕ ਇੰਚ ਦਾ ਮਾਰਜਨ ਛੱਡ ਦੇਣਾ ਸਾਈਡ ਤੋਂ। ਇਹ ਆਪਾਂ ਪੰਜ ਇੰਚ ਪੌਂਚਾ ਰੱਖਣਾ ਹੈ ਤੇ ਆਪਣਾ ਇਤਨਾ ਪਲੇਟਸ ਪੈ ਕੇ ਆਪਾਂ ਦਸ ਇੰਚ ਆਪਾਂ ਨੂੰ ਰੈਡੀ ਚਾਹੀਦਾ ਹੈ, ਪਰ ਆਪਾਂ ਮਾਰਜਨ 'ਚ ਵੀ ਲੈਣਾ, ਇਸ ਲਈ ਆਪਾਂ ਬਾਰਾਂ ਇੰਚ ਇਹ ਪਲੇਟਸ ਪਾ ਕੇ ਤਿਆਰ ਕਰਾਂਗੇ ਪੌਂਚਾ। ਇੱਦਾਂ ਆਪਾਂ ਸਾਰੇ ਇਸ ਸਾਈਡ ਪਲੇਟ ਪਾ ਕੇ ਚੈੱਕ। ਹਾਂਜੀ, ਇਹ ਦੇਖੋ, ਇਹ ਨਾ ਆਪਾਂ ਪਲੇਟਸ ਪਾ ਲਏ ਆ ਪੌਂਚਿਆਂ ਤੇ, ਇੱਦਾਂ ਪਲੇਟਸ ਪਾ ਕੇ ਪ੍ਰੈਸ ਨਾਲ ਕਰੀਜ਼ ਬਣਾ ਲਈ ਹੈ, ਠੀਕ ਆ। ਇਹਦੇ ਨੀਚੇ ਹੁਣ ਆਪਾਂ ਪੌਂਚਿਆਂ ਤੇ ਪੱਟੀ ਲਗਾਵਾਂਗੇ ਬੁਕਰਮ ਲਗਾ ਕੇ। ਆ ਦੇਖੋ, ਇੱਦਾਂ ਬੁਕਰਮ ਲਗਾ ਕੇ ਇਹਨੂੰ ਪ੍ਰੈਸ ਕਰ ਲਿਆ ਹੈ। ਇੱਧਰਲੀ ਸਾਈਡ ਆਪਾਂ ਇਹਨੂੰ ਅਟੈਚ ਕਰਾਂਗੇ ਤੇ ਇਹ ਉੱਪਰਲੀ ਇੱਦਾਂ ਫੋਲਡ ਕਰਕੇ ਇਹਦੇ ਵਿੱਚ ਲੈਸ ਦੇ ਕੇ ਇਹਨੂੰ ਪੂਰੀ। ਆ ਦੇਖੋ, ਇਹਨੂੰ ਨਾ ਇਹ ਉਲਟੀ ਸਾਈਡ ਆ, ਇਹ ਸਿੱਧੀ ਵਾਲਾ ਪਾਸਾ ਵਾ। ਇਹਨੂੰ ਪੁੱਠੇ ਪਾਸੇ ਆਪਾਂ ਕੀ ਕਰਨਾ, ਇਹ ਵਾਲੀ ਪੱਟੀ ਇੱਦਾਂ ਲੈਣੀ ਹੈ, ਸਿੱਧੀ ਸਾਈਡ ਪੁੱਠੇ ਵਾਲੇ ਪਾਸੇ ਤੇ ਇੱਦਾਂ ਇਹਨੂੰ ਉੱਪਰ ਰੱਖ ਕੇ ਸਿਲਾਈ ਮਾਰ ਦੇਣੀ ਆਪਾਂ।
ਸਿੰਪਲ ਸਿਲਾਈ ਇੱਥੇ ਦੇ ਦੇਣੀ ਆ, ਸਿਰਫ ਇਹ ਵਾਲੀ ਕਰੀਜ਼ ਬਿਠਾਉਣ ਨੂੰ ਕਿ ਇਹ ਆਪਾਂ ਨੂੰ ਵਿੱਚ ਜਦੋਂ ਪੱਟੀ ਫੋਲਡ ਕਰਨੀ ਆ ਤੇ ਬਾਰ-ਬਾਰ ਵਿੱਚ ਨਾ ਆਵੇ, ਠੀਕ ਆ। ਇਹਨੂੰ ਇੱਕ ਕੱਚੀ ਸਿਲਾਈ ਇਦਾਂ ਮਾਰ ਕੇ ਰੈਡੀ ਕਰ ਲੈਣੀ। ਹੁਣ ਆਪਾਂ ਕੀ ਕਰਨਾ, ਇਹਦੇ ਉੱਪਰ ਇਹ ਵਾਲੇ ਪੌਂਚੇ ਨੂੰ ਇੱਦਾਂ ਉੱਪਰ ਦੀ ਫੋਲਡ ਕਰਕੇ ਸਿਲਾਈ ਲਗਾਵਾਂਗੇ। ਤੇ ਇਹਦੇ ਵਿੱਚ ਆਪਾਂ ਕੋਈ ਵੀ ਲੈਸ, ਜੇ ਮਰਜ਼ੀ ਹੈ ਤੁਹਾਡੀ ਲੈਸ ਦੇਣੀ ਆ ਤਾਂ ਦੇ ਸਕਦੇ ਹੋ, ਨਹੀਂ ਲਾਣੀ ਤੇ ਬਿਨਾਂ ਲੈਸ ਦੇ ਵੀ ਆਪਾਂ ਸਲਵਾਰ ਬਣਾ ਸਕਦੇ ਆ। ਇਹਨੂੰ ਇਸ ਤਰ੍ਹਾਂ ਨਾ ਇਹਦੇ ਵਿੱਚ ਲੈਸ ਦੇ ਕੇ ਆਪਾਂ ਇਹ ਪੱਟੀ ਤਿਆਰ ਕਰ ਲਾਂਗੇ ਇਦਾਂ। ਇਹੀ ਲੈਸ ਆਪਾਂ ਇਹਨੂੰ ਇਦਾਂ ਅੱਗੇ ਵੀ ਨੀਚੇ ਵੀ ਲਗਾ ਸਕਦੇ ਆ, ਉਹਦੇ ਨਾਲ ਇਹਦੀ ਗੈਟਅਪ ਜ਼ਿਆਦਾ ਆਏਗੀ। ਇਹ ਆਪਣੀ ਇਦਾਂ ਪੱਟੀ ਰੈਡੀ ਹੋ ਗਈ। ਹੁਣ ਇਹਦੇ ਵਿੱਚ ਆਪਾਂ ਸਿੰਪਲ ਸਲਾਈਆਂ ਲਗਾ ਲਾਂਗੇ। ਆਪਣਾ ਮਨ ਆ ਤੇ ਵਿੱਚੋਂ ਪੌਂਚੇ ਨੂੰ ਭਰ ਲਓ, ਨਹੀਂ ਮਨ ਤੇ ਸਿੰਪਲ ਸਲਾਈਆਂ ਲਾ ਕੇ ਛੱਡ ਦਿਓ ਤੇ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਤੇ ਆਪਾਂ ਮੂਰੀ ਦੀ ਉਹ ਸਲਾਈ ਲਗਾ ਕੇ ਬੰਦ ਕਰਕੇ ਤੇ ਸਲਵਾਰ ਰੈਡੀ ਹੋ ਜਾਣੀ। ਫਿਰ ਰੈਡੀ ਕਰਕੇ ਫੁੱਲ ਦਿਖਾਉਂਦੇ ਆ ਵੀਡੀਓ। ਹਾਂਜੀ, ਇਹ ਦੇਖੋ, ਇਹ ਹੋ ਗਈ ਅਫਗਾਨੀ ਸਲਵਾਰ ਦੀ ਫਾਈਨਲ ਲੁੱਕ। ਦੇਖੋ, ਐਦਾਂ ਬਣਾਓ, ਆਪਣੇ ਬੱਚਿਆਂ ਨੂੰ ਸਾਰੇ ਜਾਣੇ ਪਾਓ।